ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਅਸੀਂ ਵੀਡੀਓ ਲੈ ਕੇ ਆਏ ਹਾਂ ਪਟਿਆਲਾ ਸੈਮੀ ਪਟਿਆਲਾ ਸ਼ਾਹੀ ਪੱਗ ਦੀ। ਜਿਹੜਾ ਆਪਾਂ ਪਹਿਲਾ ਲੜ ਲਗਾਉਣਾ, ਸਿਰ ਦੇ ਸੈਂਟਰ ਦੇ ਵਿੱਚੋਂ ਲਿਆ ਕੇ ਇਸ ਦੇ ਦੋ ਹੀ ਪੱਲਿਆਂ 'ਚੋਂ ਉੱਪਰਲੇ ਪੱਲੇ ਨੂੰ ਖਿੱਚਾਂਗੇ ਇਸ ਅਤੇ ਇਸ ਨੂੰ ਦੋ ਵਾਰ ਫੋਲਡ ਕਰਕੇ ਬਾਅਦ ਦੇ ਨਾਲ ਸਾਫ਼ ਕਰਦੇ ਹੋਏ ਲਗਾ ਦੇਣਾ ਹੈ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਬੈਕ ਤੋਂ ਪਿੰਚ ਕਰਾਂਗੇ, ਇਸ ਲੜ ਦਾ ਮੋਟਾ ਪਾਸਾ ਉੱਪਰ ਰੱਖਾਂਗੇ, ਜਿਸ ਦੇ ਨਾਲ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ। ਉੱਪਰਲੀ ਸਾਈਡ ਪੇਚ ਬਣਾਉਣ ਤੋਂ ਬਾਅਦ ਇਸ ਦੇ ਦੋ ਹੀ ਪੱਲਿਆਂ 'ਚੋਂ ਉੱਪਰਲੇ ਪੱਲੇ ਨੂੰ ਖਿੱਚ ਲੈਣਾ ਹੈ ਜੀ ਅਤੇ ਇੱਕ ਵਾਰ ਫੋਲਡ ਕਰਕੇ ਆਪਾਂ ਵਾਧੂ ਕੱਪੜੇ ਨੂੰ ਥੱਲੇ ਨੂੰ ਖਿੱਚਾਂਗੇ, ਉੱਪਰ ਨੋਕ ਦੀ ਉੱਪਰਲੀ ਸਾਈਡ ਤੋਂ ਸੈੱਟ ਕਰਾਂਗੇ ਅਤੇ ਇੱਕ ਵਾਰ ਦੂਜ ਦੂਜੀ ਵਾਰ ਫੋਲਡ ਕਰਦੇ ਹੋਏ ਆਪਾਂ ਇਸ ਲੜ ਨੂੰ ਲਗਾ ਦੇਣਾ ਹੈ ਜੀ। ਲੜ ਲਗਾਉਣ ਦੇ ਬਾਅਦ ਆਪਾਂ ਬਾਅਦ ਦੇ ਨਾਲ ਇਸ ਲੜ ਦੀ ਜਿਹੜੀ ਸਫਾਈ ਕਰਾਂਗੇ। ਜਿਹੜਾ ਆਪਾਂ ਬਾਜ ਹੈ ਉਹ ਜਿਹੜਾ ਨੋਕ ਤੋਂ ਲੈ ਕੇ ਐਂਡ ਤੱਕ ਫੇਰਾਂਗੇ, ਜਿਸ ਦੇ ਨਾਲ ਜਿਹੜਾ ਆਪਣਾ ਪੇਚ ਹੈ ਉਹ ਚੰਗੀ ਤਰ੍ਹਾਂ ਪੂਰਾ ਸਾਫ਼ ਹੋ ਜਾਵੇਗਾ ਜੀ। ਹੁਣ ਜਿਹੜਾ ਆਪਾਂ ਅਗਲਾ ਤੀਜਾ ਲੜ ਲਗਾਉਣਾ ਹੈ, ਬੈਕ ਤੋਂ ਪਿੰਚ ਕਰਾਂਗੇ, ਇਸ ਲੜ ਦਾ ਵੀ ਮੋਟਾ ਪਾਸਾ ਉੱਪਰ ਰੱਖਾਂਗੇ, ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ ਅਤੇ ਇਸ ਦੇ ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਅੱਖ ਤੱਕ ਖੋਲ ਲੈਣਾ ਹੈ। ਇੱਕ ਵਾਰ ਫੋਲਡ ਕਰਨ ਦੇ ਬਾਅਦ ਆਪਾਂ ਵਾਧੂ ਕੱਪੜੇ ਨੂੰ ਖਿੱਚਾਂਗੇ, ਦੂਜੀ ਵਾਰ ਫੋਲਡ ਕਰਨ ਦੇ ਬਾਅਦ 'ਚੋਂ ਆਪਾਂ ਇਸ ਲੜ ਨੂੰ ਲਗਾ ਦੇਣਾ ਹੈ ਜੀ। ਜੇਕਰ ਆਪਾਂ ਜਿਹੜਾ ਆਪਣੇ ਲੜ ਨੂੰ ਦੋ ਵਾਰ ਫੋਲਡ ਕਰਦੇ ਹਾਂ, ਇਸ ਨਾਲ ਆਪਾਂ ਨੂੰ ਇਹ ਫਾਇਦਾ ਹੁੰਦਾ ਹੈ ਕਿ ਜਿਹੜਾ ਆਪਣਾ ਪੇਚ ਹੁੰਦਾ ਹੈ ਉਹ ਜਿਹੜਾ ਆਸਾਨੀ ਨਾਲ ਸਾਫ਼ ਹੋ ਜਾਂਦਾ ਹੈ ਅਤੇ ਸਾਨੂੰ ਵੱਧ ਜਿਹੜੇ ਬਾਜ ਬਾਜ ਦੇ ਨਾਲ ਸਫਾਈ ਕਰਨ ਦੀ ਜਿਹੜੀ ਲੋੜ ਹੈ ਉਹ ਨਹੀਂ ਪੈਂਦੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਜਿਹੜਾ ਆਪਾਂ ਪਹਿਲਾਂ ਦੋ ਵਾਰ ਫੋਲਡ ਕਰਕੇ ਲੜ ਲਗਾਇਆ ਸੀ, ਉਸ ਤੋਂ ਬਾਅਦ ਇੱਕ ਵਾਰ ਜਾਂ ਦੋ ਵਾਰ ਬਾਜ ਫੇਰ ਕੇ ਜਿਹੜਾ ਆਪਣਾ ਪੇਚ ਹੈ ਉਹ ਚੰਗੀ ਤਰ੍ਹਾਂ ਸਾਫ਼ ਹੋ ਗਿਆ ਹੈ। ਜੇ ਗੱਲ ਕਰੀਏ ਆਪਾਂ ਇਸ ਪੱਗ ਦੀ ਲੈਂਥ ਦੀ, ਤਾਂ ਇਸ ਪੱਗ ਦੀ ਲੈਂਥ ਜਿਹੜੀ ਸਾਢੇ ਸੱਤ ਮੀਟਰ ਹੈ, ਕੱਪੜਾ ਫੁੱਲ ਵੈਲ ਦਾ। ਜੇ ਤੁਸੀਂ ਸ਼ੁਰੂ ਤੋਂ ਹੀ ਆਪਣੇ ਸਿਰ 'ਤੇ ਜਿਹੜੀ ਰੂਬੀਆ ਵੈਲ ਕੱਪੜੇ ਦੇ ਵਿੱਚ ਪੱਗ ਬੰਨ੍ਹਦੇ ਹੋ, ਤਾਂ ਤੁਸੀਂ ਉਸੇ ਕੱਪੜੇ ਦੇ ਵਿੱਚ ਵੀ ਇਸ ਸ਼ੇਪ ਆ ਜਿਹੜੀ ਸਜਾ ਸਕਦੇ ਹੋ, ਬੰਨ੍ਹ ਸਕਦੇ ਹੋ। ਜਿਹੜਾ ਆਪਾਂ ਚੌਥਾ ਲੜ ਲਗਾਉਣਾ ਹੈ, ਇਸ ਨੂੰ ਵੀ ਬੈਕ ਤੋਂ ਪਿੰਚ ਕਰਾਂਗੇ, ਮੋਟਾ ਪਾਸਾ ਉੱਪਰ ਰੱਖਾਂਗੇ, ਇਸ ਦੇ ਉੱਪਰਲੇ ਪੱਲੇ ਨੂੰ ਆਪਾਂ ਇਸ ਵਾਰ ਅੱਧੀ ਅੱਖ ਤੱਕ ਖੋਲਾਂਗੇ ਜੀ ਅਤੇ ਜਿਵੇਂ ਆਪਾਂ ਪਹਿਲਾਂ ਵਾਲੇ ਲੜ ਲਗਾਏ ਦੋ, ਉਸੇ ਤਰੀਕੇ ਦੇ ਨਾਲ ਦੋ ਵਾਰ ਫੋਲਡ ਕਰਕੇ ਆਪਾਂ ਇਸ ਲੜ ਨੂੰ ਵੀ ਲਗਾ ਦੇਣਾ ਹੈ।
ਜਿਹੜੀ ਸਫਾਈ ਹੈ ਪੇਚਾਂ ਦੀ ਉਹ ਆਪਾਂ ਨਾਲ ਦੀ ਬਾਜ ਦੇ ਨਾਲ ਨਾਲ ਦੀ ਨਾਲ ਹੀ ਕਰੀ ਜਾਵਾਂਗੇ, ਜਿਸ ਦੇ ਨਾਲ ਆਪਾਂ ਨੂੰ ਫਾਇਦਾ ਇਹ ਹੋਵੇਗਾ ਕਿ ਜੇਕਰ ਅਸੀਂ ਪੂਰੀ ਪੱਗ ਕੰਪਲੀਟ ਕਰਨ ਦੇ ਬਾਅਦ ਵਿੱਚ ਆਪਣੇ ਪੇਚਾਂ ਦੀ ਸਫਾਈ ਕਰਦੇ ਹਾਂ ਤਾਂ ਕਈ ਵਾਰ ਆਪਣਾ ਕੋਈ ਵੀ ਪੇਚ ਜਿਹੜਾ ਵੱਧ ਮੋਟਾ ਜਾਂ ਪਤਲਾ ਹੋ ਜਾਂਦਾ ਅਤੇ ਕਈ ਵਾਰ ਕਿਸੇ ਵੀ ਪੇਚ ਦਾ ਵੱਧ ਜਾਂ ਘੱਟ ਫਾਸਲਾ ਹੋ ਜਾਂਦਾ ਹੈ ਜੀ, ਜਿਸ ਦੇ ਨਾਲ ਪੱਗ ਜਿਹੜੀ ਦੇਖਣ ਦੇ ਵਿੱਚ ਸੋਹਣੀ ਨਹੀਂ ਲੱਗਦੀ। ਹੁਣ ਜਿਹੜਾ ਆਪਾਂ ਪੰਜਵਾਂ ਲੜ ਲਗਾਉਣਾ ਹੈ, ਇਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਾਂਗੇ, ਮੋਟਾ ਪਾਸਾ ਉੱਪਰ ਰੱਖਾਂਗੇ, ਚੰਗੀ ਤਰ੍ਹਾਂ ਇਸ ਦੇ ਉੱਪਰਲੇ ਪੱਲੇ ਨੂੰ ਖਿੱਚ ਲਵਾਂਗੇ, ਸਾਫ਼ ਕਰਕੇ ਹੱਥ ਫੇਰ ਕੇ ਇੱਕ ਵਾਰ ਆਪਾਂ ਇਸ ਲੜ ਨੂੰ ਸਾਫ਼ ਕਰ ਲਵਾਂਗੇ। ਇੱਕ ਵਾਰ ਫੋਲਡ ਕਰਾਂਗੇ, ਨੋਕ ਤੋਂ ਸੈੱਟ ਕਰਾਂਗੇ, ਨੋਕ ਦੀ ਉੱਪਰਲੀ ਸਾਈਡ ਤੋਂ ਵੀ ਆਪਾਂ ਸੈੱਟ ਕਰਾਂਗੇ ਅਤੇ ਦੂਜੀ ਵਾਰ ਫੋਲਡ ਕਰਕੇ ਆਪਾਂ ਇਸ ਲੜ ਨੂੰ ਲਗਾ ਦੇਣਾ ਹੈ ਜੀ। ਹੁਣ ਜਿਹੜੇ ਆ ਆਪਣਾ ਇਹ ਲੜ ਲਗਾਉਣ ਦੇ ਨਾਲ ਆਪਣੀ ਸ਼ੇਪ ਹੈ ਜਿਹੜੀ ਉਹ ਬਣਨੀ ਸ਼ੁਰੂ ਹੋ ਚੁੱਕੀ ਹੈ ਅਤੇ ਆਪਣਾ ਛੇਵਾਂ ਲੜ ਲਗਾਉਣ ਦੇ ਬਾਅਦ ਆਪਣੀ ਪੱਗ ਦੀ ਜਿਹੜੀ ਸ਼ੇਪ ਹੈ ਉਹ ਕੰਪਲੀਟ ਹੋ ਚੁ ਹੋ ਜਾਵੇਗੀ ਜੀ। ਅਤੇ ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਇਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਾਂਗੇ। ਇਸ ਲੜ ਦਾ ਵੀ ਮੋਟਾ ਪਾਸਾ ਉੱਪਰ ਰੱਖਾਂਗੇ, ਜਿਸ ਦੇ ਨਾਲ ਆਪਾਂ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ। ਜਿਹੜੀ ਆਪਣੀ ਉੱਪਰਲੀ ਸਾਈਡ ਆ ਉੱਥੇ ਆਪਣੇ ਪੰਜ ਪੇਚ ਅਤੇ ਜੁੜੀ ਵਾਲੀ ਸਾਈਡ ਜਿਹੜੇ ਆਪਣੇ ਛੇ ਪੇਚ ਆਉਣਗੇ ਜੀ। ਇਸ ਵਾਰ ਜਿਹੜਾ ਆਪਣਾ ਉੱਪਰਲਾ ਪੱਲਾ ਹੈ ਉਸ ਨੂੰ ਆਪਾਂ ਅੱਧ ਤੋਂ ਵੱਧ ਜਿਹੜੀ ਅੱਖ ਹੈ ਉਹ ਢੱਕ ਕੇ ਖੋਲ੍ਹ ਲਵਾਂਗੇ। ਉੱਪਰਲੀ ਸਾਈਡ ਦੇ ਪੇਚ ਨੂੰ ਚੰਗੀ ਤਰ੍ਹਾਂ ਸੈੱਟ ਕਰਾਂਗੇ, ਇੱਕ ਵਾਰ ਫੋਲਡ ਕਰਾਂਗੇ ਅਤੇ ਉੱਪਰਲੀ ਸਾਈਡ ਤੋਂ ਸੈੱਟ ਕਰਕੇ ਦੂਜੀ ਵਾਰ ਫੋਲਡ ਕਰਕੇ ਆਪਾਂ ਇਸ ਲੜ ਨੂੰ ਵੀ ਲਗਾ ਦੇਵਾਂਗੇ ਜੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਲਾਈਕ ਕਰਿਓ। ਅਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਤੁਹਾਨੂੰ ਕਿਸੇ ਵੀ ਸਟਾਈਲ ਦੀ ਜਿਹੜੀ ਪੱਗ ਦੀ ਵੀਡੀਓ ਚਾਹੀਦੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਉਸ ਪੱਗ ਦਾ ਜਿਹੜਾ ਨਾਮ ਹੈ ਉਹ ਜ਼ਰੂਰ ਲਿਖ ਸਕਦੇ ਹੋ, ਜਿਸ ਕਾਰਨ ਅਸੀਂ ਕਮੈਂਟ ਪੜ੍ਹ ਕੇ ਉਸ ਪੱਗ ਦੇ ਉੱਤੇ ਵੀਡੀਓ ਬਣਾ ਸਕੀਏ ਤੇ ਤੁਹਾਡੇ ਤੱਕ ਪਹੁੰਚਾ ਸਕੀਏ। ਹੁਣ ਜਿਹੜੇ ਆਪਣਾ ਬਾਜ ਦੇ ਨਾਲ ਆਪਣੇ ਉੱਪਰਲੇ ਪੇਚਾਂ ਦੀ ਵੀ ਸਫਾਈ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਆਪਣੀ ਜਿਹੜੀ ਪੱਗ ਦੀ ਉਹ ਸ਼ੇਪ ਹੈ ਜਿਹੜੀ ਕੰਪਲੀਟ ਹੋ ਚੁੱਕੀ ਹੈ। ਹੁਣ ਆਪਣਾ ਕਲਗੀ ਲੜ ਲਗਾਉਣਾ, ਸਿਰ ਢੱਕਣਾ ਤੇ ਬੈਕ ਸਾਈਡ ਦਾ ਲੜ ਲਗਾਉਣਾ ਰਹਿ ਚੁੱਕਿਆ ਜੀ। ਹੁਣ ਆਪਾਂ ਜਿਹੜੀ ਬਾਅਦ ਦੇ ਨਾਲ ਆਪਣਾ ਇਸ ਪੇਚਾਂ ਦੀ ਜਿਹੜੀ ਸੈਟਿੰਗ ਕਰਾਂਗੇ।
ਜੇ ਕਿਤੇ ਵੀ ਆਪਣੀ ਪੇਚਾਂ ਵਾਲੀ ਕਿਸੇ ਵੀ ਸਾਈਡ ਤੇ ਜੇਕਰ ਵਾਲ ਕੋਈ ਵੀ ਪੈਂਦਾ ਹੈ ਤਾਂ ਉਸਨੂੰ ਆਪਾਂ ਬਾਅਦ ਦੇ ਨਾਲ ਸਾਫ਼ ਕਰ ਲਵਾਂਗੇ। ਜਿਹੜਾ ਆਪਾਂ ਪੱਗ ਬੰਨ ਲਗਾਉਣਾ ਹੈ, ਜਿੱਥੇ ਆਪਣੇ ਛੇਵੇਂ ਲੜ ਦੀ ਜਿਹੜੀ ਨੋਕ ਬਣਦੀ ਹੈ ਉੱਥੇ ਲਗਾਵਾਂਗੇ ਜੀ। ਉਸ ਤੋਂ ਪਹਿਲਾਂ ਆਪਣਾ ਜਿਹੜਾ ਛੇਵਾਂ ਲੜ ਲਗਾਇਆ ਸੀ ਉਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ, ਤਾਂ ਕਿ ਜਿਹੜਾ ਆਪਣਾ ਆਪਾਂ ਹੁਣ ਕਲਗੀ ਲੜ ਲਗਾਵਾਂਗੇ ਉਹ ਲਗਾਉਣ ਦੇ ਨਾਲ ਕੋਈ ਵੀ ਜਿਹੜਾ ਵਲ ਹੈ ਉਹ ਨਾ ਪਵੇ। ਉਸ ਤੋਂ ਪਹਿਲਾਂ ਆਪਾਂ ਸ਼ੇਪ ਨੂੰ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ। ਜਿਹੜਾ ਆਪਾਂ ਕਲਗੀ ਲੜ ਲਗਾਉਣਾ, ਇਸ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰਾਂਗੇ, ਉੱਪਰਲੇ ਪੱਲੇ ਨੂੰ ਥੱਲੇ ਨੂੰ ਤੇ ਥੱਲੇਲੇ ਪੱਲੇ ਨੂੰ ਉੱਪਰਲੀ ਸਾਈਡ ਨੂੰ ਫੋਲਡ ਕਰਾਂਗੇ ਜੀ। ਛੇਵੇਂ ਲੜ ਦੇ ਉੱਪਰ ਰੱਖ ਕੇ ਚੰਗੀ ਤਰ੍ਹਾਂ ਇਸ ਲੜ ਨੂੰ ਖੋਲ੍ਹ ਲੈਣਾ ਹੈ। ਹੱਥ ਫੇਰ ਕੇ ਆਪਾਂ ਇਸ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਵਾਧੂ ਕੱਪੜੇ ਨੂੰ ਅੰਦਰਲੀ ਸਾਈਡ ਨੂੰ ਫੋਲਡ ਕਰ ਦੇਵਾਂਗੇ ਅਤੇ ਪੱਗ ਪੈਨ ਦੇ ਥੱਲੇ ਰੱਖ ਕੇ ਆਪਾਂ ਇਸ ਲੜ ਨੂੰ ਜਿਹੜਾ ਘੁਮਾ ਦੇਣਾ ਹੈ ਜੀ। ਅਤੇ ਘੁਮਾ ਕੇ ਇਸ ਲੜ ਨੂੰ ਘੁਮਾ ਕੇ ਇਸ ਦੇ ਵਿੱਚ ਵਲ ਸੈੱਟ ਕਰਕੇ ਆਪਣੇ ਜਿਹੜਾ ਛੇਵਾਂ ਲੜ ਲਗਾਇਆ ਸੀ ਉਸ ਦੇ ਥੱਲੇ ਰੱਖ ਦੇਣਾ ਹੈ, ਦੱਬ ਦੇਣਾ ਹੈ। ਜਿਹੜਾ ਆਪਣਾ ਕਲਗੀ ਲੜ ਲਗਾਉਣ ਦੇ ਨਾਲ ਆਪਣੀ ਪੱਗ ਦੀ ਜਿਹੜੀ ਫਰੰਟ ਸਾਈਡ ਹੈ ਕੰਪਲੀਟ ਹੋ ਚੁੱਕੀ ਹੈ ਜੀ। ਹੁਣ ਆਪਣਾ ਪੱਗ ਦਾ ਸਿਰ ਢੱਕਣਾ ਤੇ ਬੈਕ ਸਾਈਡ ਦਾ ਲੜ ਲਗਾਉਣਾ ਰਹਿ ਚੁੱਕਿਆ ਹੈ। ਹੁਣ ਆਪਾਂ ਜਿਹੜਾ ਕਲਗੀ ਲੜ ਲਗਾਉਣ ਦੇ ਬਾਅਦ ਆਪਣੀ ਸ਼ੇਪ ਨੂੰ ਸੈੱਟ ਕਰਾਂਗੇ ਅਤੇ ਆਪਣੇ ਪੇਚਾਂ ਦੇ ਵਿੱਚ ਜਾਂ ਛੇਵੇਂ ਲੜ ਦੇ ਵਿੱਚ ਕਿਤੇ ਕਿਸੇ ਵੀ ਸਾਈਡ ਤੇ ਜਿਹੜਾ ਵਲ ਪੈਂਦਾ ਆਪਾਂ ਉਸ ਨੂੰ ਬਾਜ ਦੇ ਨਾਲ ਸਾਫ਼ ਕਰ ਲਵਾਂਗੇ ਜੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ ਅਤੇ ਤੁਹਾਨੂੰ ਪੱਗ ਕਿੱਦਾਂ ਦੀ ਲੱਗੀ ਇਹ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਜ਼ਰੂਰ ਦੱਸਿਓ ਜੀ। ਜਿਹੜਾ ਆਪਾਂ ਸਿਰ ਢੱਕਣਾ, ਸਿਰ ਦੇ ਸੈਂਟਰ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਲਿਆ ਲੜ ਲਿਆਇਆ ਸੀ ਉਸ ਦੇ ਨਾਲ ਢੱਕਾਂਗੇ। ਉਸ ਦੇ ਦੋ ਹੀ ਪੰਨਿਆਂ ਨੂੰ ਬਰਾਬਰ ਬਰਾਬਰ ਫੋਲਡ ਕਰ ਲਵਾਂਗੇ, ਸਿਰ ਦੇ ਉੱਤੇ ਖਿਲਾਰਾਂਗੇ, ਬੈਕ ਸਾਈਡ ਤੋਂ ਲੜ ਖਿੱਚਾਂਗੇ ਅਤੇ ਜੇ ਕਿਤੋਂ ਉਸ ਤੋਂ ਬਾਅਦ ਉਂਗਲੀਆਂ ਦੇ ਨਾਲ ਛੇਵੇਂ ਲੜ ਦੇ ਥੱਲੇ ਤੇ ਉੱਪਰਲੇ ਪੇਚਾਂ ਵਾਲੀ ਸਾਈਡ ਤੋਂ ਪਹਿਲੇ ਲੜ ਦੇ ਥੱਲੇ ਦੱਬ ਦੇਵਾਂਗੇ। ਜੇ ਕਿਤੋਂ ਆਪਣਾ ਬਰੀਕ ਜਿਹੜਾ ਆਪਣਾ ਸਿਰ ਨੰਗਾ ਰਹਿ ਜਾਂਦਾ ਉਸ ਨੂੰ ਬਾਅਦ ਦੇ ਨਾਲ ਕਵਰ ਕਰ ਲਵਾਂਗੇ। ਜਿਹੜਾ ਆਪਣਾ ਬੈਕ ਸਾਈਡ ਦਾ ਲੜ ਲਗਾਉਣਾ ਹੈ ਉਸ ਨੂੰ ਉਸ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰ ਲਵਾਂਗੇ ਜੀ ਅਤੇ ਲਗਾ ਦੇਵਾਂਗੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।